ਮੈਂ ਵਿਪੇਸ਼ ਕੁਮਾਰ ਗਰਗ, ਮੈਂ ਬਾਗਬਾਨੀ ਵਿਕਾਸ ਅਫਸਰ ਦੇ ਨਾਤੇ ਡਿਪਾਰਟਮੈਂਟ ਆਫ ਹਾਰਟੀਕਲਚਰ ਪੰਜਾਬ ਸਰਕਾਰ 'ਚ ਕੰਮ ਕਰ ਰਿਹਾ ਹੈਗਾ। ਔਰ ਅਸੀਂ ਵੱਖ-ਵੱਖ ਆਪਣੇ ਪ੍ਰੋਜੈਕਟਸ, ਜਿੱਦਾਂ ਸਕੂਲਾਂ ਦੇ ਅੰਦਰ ਅਸੀਂ ਸਕੂਲ ਐਡੀਬਲ ਗਾਰਡਨ, ਅਸੀਂ ਫਾਰਮਰਜ਼ ਨੂੰ ਜਿਹੜੇ ਉਹਨਾਂ ਦੇ ਵੇਸਟ ਹੈਗਾ ਉਸ ਤੋਂ ਅਸੀਂ ਬਾਇਓ ਐਂਜ਼ਾਈਮਸ ਦੇ, ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਹੋਰ ਜਿਹੜੇ ਅਦਾਰੇ ਹੈਗੇ ਨੇ ਸਰਕਾਰ ਦੇ, ਉਹਨਾਂ ਨਾਲ ਮਿਲ ਕੇ ਅਸੀਂ ਜੰਗਲ ਲਗਾ ਰਹੇ ਹੈਗੇ ਆ। ਸੋ ਅਸੀਂ ਸਕੂਲਾਂ 'ਚ ਬੱਚਿਆਂ ਨੂੰ ਆਪਣੇ ਘਰ ਜੋਗਰੀਆਂ ਕਿੱਦਾਂ ਖਾਣ ਪੀਣ ਵਾਲੀਆਂ ਜਿਹੜੀਆਂ ਸਬਜ਼ੀਆਂ ਕੁਦਰਤੀ ਤੌਰ ਤੇ ਉਹ ਕਿੱਦਾਂ ਗਰੋ ਕਰਨੀਆਂ ਹੈਗੀਆਂ, ਉਸ ਦੇ ਵਿੱਚ ਅਸੀਂ ਜੋ ਪਰਮਾਕਲਚਰ ਡਿਜ਼ਾਈਨ ਹੈਗੇ ਨੇ, ਜੋ ਆਰਗੈਨਿਕ ਫਾਰਮਿੰਗ ਦੇ ਡਿਜ਼ਾਈਨ ਹੈਗੇ ਨੇ, ਜੋ ਕੁਦਰਤੀ ਖੇਤੀ ਦੇ ਡਿਜ਼ਾਈਨਸ ਹੈਗੇ ਨੇ, ਸੋ ਉਹਨਾਂ ਨੂੰ ਅਸੀਂ ਯੂਜ਼ ਕਰਕੇ ਬੱਚਿਆਂ ਦੇ ਨਾਲ ਕਿੱਦਾਂ ਤੁਸੀਂ ਘੱਟ ਜਗ੍ਹਾ ਦੇ ਅੰਦਰ ਵੱਧ ਤੋਂ ਵੱਧ ਫਸਲਾਂ, ਵੱਧ ਤੋਂ ਵੱਧ ਸਬਜ਼ੀਆਂ, ਫਲ ਫਰੂਟ ਤੁਸੀਂ ਗਰੋ ਕਰਨੇ ਹੈਗੇ ਨੇ। ਪਲੱਸ ਜਿਹੜੀ ਵੀ ਤੁਹਾਡੀ ਕਿਚਨ ਦੀ ਵੇਸਟੇਜ ਹੈਗੀ ਹੈ ਜਾਂ ਫਾਰਮ 'ਚ ਜਿਹੜਾ ਤੁਹਾਡਾ ਜਾਂ ਗਾਰਡਨ 'ਚ ਜੋ ਵੀ ਤੁਹਾਡੀ ਰਹਿੰਦ ਖੂੰਹਦ ਬਚ ਜਾਂਦੀ ਹੈਗੀ ਹੈ, ਸੋ ਉਹਨਾਂ ਨੂੰ ਤੁਸੀਂ ਕਿੱਦਾਂ ਯੂਜ਼ ਕਰਕੇ ਕਿੱਦਾਂ ਤੁਸੀਂ ਆਪਣੇ ਲਈ ਇੱਕ ਛੋਟੇ ਜਿਹੇ ਸਪੇਸ ਦੇ ਅੰਦਰ ਫੂਡ ਜੰਗਲ ਗਰੋ ਕਰ ਸਕਦੇ ਹੈਗੇ ਹੋ। ਤੇ ਉਹ ਵੀ ਇਦਾਂ ਗਰੋ ਕਰਨਾ ਹੈਗਾ ਕਿ ਉਸ ਦੇ ਵਿੱਚ ਬਹੁਤੀ ਕੇਅਰ, ਬਹੁਤੀ ਤੁਹਾਡੀ ਜਿਹੜੀ ਮੇਨਟੇਨੈਂਸ ਹੈਗੀ ਹੈ, ਜਿਹੜੀ ਬਹੁਤੀ ਤੁਹਾਡੀ ਇਨਪੁਟਸ ਦੀ ਜਿਹੜੀ ਨੀਡ ਹੈਗੀ ਹੈ, ਉਹ ਤੁਹਾਨੂੰ ਨਾ ਕਰਨੀ ਪਵੇ ਤੇ ਖਾਣਾ ਪੀਣਾ ਆਪਣੇ ਆਪ ਜਿੱਦਾਂ ਜੰਗਲ ਦੇ ਅੰਦਰ ਉੱਗਦਾ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਬੱਚਿਆਂ ਨੂੰ ਸਕੂਲਾਂ ਦੇ ਅੰਦਰ ਇੰਟਰੋਡਿਊਸ ਕਰ ਰਹੇ ਹੈਗੇ ਹਾਂ।
ਮੇਰੇ ਕੋਲ ਮੇਰਾ ਪਰਸਨਲ ਫੂਡ ਫੋਰੈਸਟ ਗਾਰਡਨ ਹੈਗਾ। ਸੋ ਬਹੁਤ ਸਾਰੇ ਲੋਕ ਉਹਨੂੰ ਫੂਡ ਫੋਰੈਸਟ ਗਾਰਡਨ ਕਹਿ ਦਿੰਦੇ ਆ, ਬਹੁਤ ਸਾਰੇ ਲੋਕ ਉਹਨੂੰ ਕੁਦਰਤੀ ਖੇਤੀ ਨਾਲ ਰਿਲੇਟ ਕਰਦੇ ਆ, ਬਹੁਤ ਸਾਰੇ ਉਹਨੂੰ ਆਰਗੈਨਿਕ ਖੇਤੀ ਨਾਲ ਰਿਲੇਟ ਕਰਦੇ ਨੇ। ਅੱਜ ਕੱਲ੍ਹ ਇੱਕ ਪਰਮਾਕਲਚਰ ਨਵਾਂ ਨਾਮ ਆਇਆ ਹੈਗਾ ਤੇ ਬਹੁਤ ਸਾਰੇ ਲੋਕ ਪਰਮਾਕਲਚਰ ਦੇ ਨਾਮ ਨਾਲ ਹੀ ਆਪਦੇ ਫਾਰਮਸ ਨੂੰ ਪਰਮਾਕਲਚਰ ਫਾਰਮਸ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਬਹੁਤ ਸਾਰੇ ਲੋਕ ਇਹਨੂੰ ਪਰਮਾਕਲਚਰ ਫਾਰਮ ਦਾ ਨਾਮ ਦਿੰਦੇ ਹੈਗੇ ਨੇ। ਸੋ ਚੀਜ਼ ਇੱਕੋ ਹੀ ਹੈਗੀ ਆ। ਚੀਜ਼ ਇਹ ਹੈਗੀ ਆ ਕਿ ਆਪਾਂ ਕਿੱਦਾਂ ਆਪਾਂ ਇੱਦਾਂ ਆਪਣੀਆਂ ਬੂਟੇ ਗਰੋ ਕਰੀਏ ਕਿ ਉਹ ਜੰਗਲ ਦੀ ਤਰ੍ਹਾਂ ਆਪਣੇ ਆਪ ਉੱਗਦੇ ਰਹਿਣ ਤੇ ਉਸ ਦੇ ਵਿੱਚ ਖਾਦਾਂ ਜਾਂ ਹੋਰ ਜਿਹੜੀਆਂ ਵੀ ਇਨਪੁਟਸ ਹੈ, ਪਾਣੀ ਦੀ ਲੋੜ ਹੈਗੀ ਹੈ, ਉਹ ਘੱਟ ਤੋਂ ਘੱਟ ਹੋਵੇ ਤੇ ਆਪਾਂ ਨੂੰ ਘੱਟ ਤੋਂ ਘੱਟ ਸਪੇਸ ਦੇ ਅੰਦਰ ਵੱਧ ਤੋਂ ਵੱਧ ਆਪਣੇ ਖਾਣ ਲਈ, ਪੰਛੀਆਂ ਦੇ ਖਾਣ ਲਈ ਜਾਂ ਕੀੜੇ ਮਕੌੜਿਆਂ ਦੇ ਖਾਣ ਲਈ ਆਪਾਂ ਇੱਕ ਇੱਦਾਂ ਦਾ ਈਕੋਸਿਸਟਮ ਕ੍ਰੀਏਟ ਕਰ ਦਈਏ ਕਿ ਉਸ ਦੇ ਵਿੱਚ ਸਾਰੇ ਇੱਕ ਦੂਸਰੇ ਦੀ ਹੈਲਪ ਕਰਕੇ, ਕਿਉਂਕਿ ਇਹ ਨਹੀਂ ਹੈਗਾ ਕਿ ਸਿਰਫ ਬੰਦਾ ਹੀ ਖੇਤੀ ਕਰਦਾ ਹੈਗਾ। ਬਹੁਤ ਸਾਰੇ ਜਿਹੜੇ ਕੀੜੇ ਮਕੌੜੇ ਹੈਗੇ ਨੇ ਜਾਂ ਪੰਛੀ ਹੈਗੇ ਨੇ, ਉਹਨਾਂ ਦਾ ਵੀ ਗਾਰਡਨ ਦੇ ਅੰਦਰ ਬਹੁਤ ਵੱਡਾ ਰੋਲ ਰਹਿੰਦਾ ਹੈਗਾ। ਸੋ ਜਿਹੜਾ ਸਾਡਾ 100 ਸਕੁਅਰ ਮੀਟਰ ਦਾ ਪਲੋਟ ਹੈਗਾ, ਇਸ ਦੇ ਵਿੱਚ ਅਸੀਂ 100 ਤੋਂ ਵੀ ਵੱਧ ਬੂਟੇ ਗਰੋ ਕਰਦੇ ਹੈਗੇ ਹਾਂ। ਬਹੁਤ ਸਾਰੇ ਬੂਟੇ ਅਸੀਂ ਆਪ ਲਗਾਏ ਹੈਗੇ ਨੇ, ਬਹੁਤ ਸਾਰੇ ਬੂਟੇ ਇਸ ਤਰ੍ਹਾਂ ਦੇ ਹੈਗੇ ਨੇ ਜੋ ਇੱਕ ਵਾਰੀ ਲਗਾਤੇ, ਜਿੱਦਾਂ ਫਰੂਟ ਵਾਲੇ ਬੂਟੇ ਹੈਗੇ ਨੇ ਜਾਂ ਬਹੁਤ ਸਾਰੇ ਹਰਬਲ ਪਲਾਂਟਸ ਇੱਦਾਂ ਦੇ ਹੈਗੇ ਨੇ ਜਾਂ ਬਹੁਤ ਸਾਰੀਆਂ ਸਬਜ਼ੀਆਂ ਵੀ ਇੱਦਾਂ ਦੀਆਂ ਹੈਗੀਆਂ ਜੋ ਇੱਕ ਵਾਰੀ ਆਪਾਂ ਲਗਾ ਦਿੰਦੇ ਹਾਂ, ਉਹ ਸਦਾ ਸਦਾ ਆਪਣੇ ਲਈ ਚੱਲਦੀਆਂ ਰਹਿੰਦੀਆਂ। ਜਿਵੇਂ ਹੁਣ ਮੈਂ ਗੱਲ ਕਰਾਂ, ਅਗਰ ਬੈਂਗਣ ਦੀ ਗੱਲ ਕਰਾਂ, ਸੋ ਬੈਂਗਣ 2-3 ਸਾਲ ਬੂਟਾ ਚੱਲਦਾ ਹੈਗਾ। ਉਹਦੀ ਆਪਾਂ ਰੈਟੂਨ ਕਰਕੇ ਹਰ ਠੰਡ ਦੇ ਅੰਦਰ ਆਪਾਂ ਉਹਨੂੰ ਕੱਟ ਦਿੰਦੇ ਹਾਂ, ਉਸ ਤੋਂ ਬਾਅਦ 2-3 ਸਾਲ ਲਈ ਉਹ ਬੈਂਗਣ ਚੱਲਦਾ ਰਹਿੰਦਾ। ਸੋ ਮੋਟੇ-ਮੋਟੇ ਜਿਹੜੇ ਪੰਜ ਚਾਰ ਕੰਪੋਨੈਂਟਸ ਹੈਗੇ ਜੋ ਫੂਡ ਫੋਰੈਸਟ ਗਾਰਡਨ ਬਣਾਉਣ ਲਈ ਜ਼ਰੂਰੀ ਹੈਗੇ ਨੇ। ਇੱਕ ਤਾਂ ਇਹ ਹੈਗਾ ਕਿ ਮੈਂ ਆਪਣਾ ਮਲਚਿੰਗ ਬਹੁਤ ਕਰਦਾ ਹੈਗਾ। ਜਿੰਨੇ ਵੀ ਮੇਰੇ ਵਾਕਿੰਗ ਪਾਥਸ ਹੈਗੇ ਨੇ, ਸੋ ਉਸ ਦੇ ਅੰਦਰ ਜਿੰਨਾ ਵੀ ਮੇਰਾ ਉਰੇ ਫਾਰਮ 'ਚੋਂ ਜਿਹੜਾ ਮੇਰਾ ਸੁੱਕਾ ਵੇਸਟ ਬਚਦਾ ਹੈਗਾ ਤੇ ਉਹ ਉਸ ਨਾਲ ਮੈਂ ਮਲਚ ਕਰਦਾ ਹੈਗਾ। ਪਲੱਸ ਮੈਂ ਬਾਇਓ ਮਾਸ ਉਰੇ ਜਿਹੜਾ ਵੀ ਮੇਰੇ ਕੋਲ ਹੁੰਦਾ ਜਾਂ ਕੁਦਰਤੀ ਤੌਰ 'ਤੇ ਵੀ, ਜਿੱਦਾਂ ਹੁਣ ਭੰਗ ਹੈਗਾ ਜਾਂ ਹੁਣ ਦੂਬ ਹੈਗੀ ਹੈ ਜਾਂ ਹੋਰ ਜਿਹੜਾ ਵੀ ਕੱਖ ਜਾਂ ਕੋਈ ਖਰਪਤਵਾਰ ਹੁੰਦਾ, ਨਦੀਨ ਹੁੰਦੇ ਆ, ਸੋ ਉਹਨਾਂ ਨੂੰ ਮੈਂ ਇੱਕ ਵਾਰੀ ਗਰੋ ਹੋਣ ਦਿੰਦਾ। ਉਸ ਤੋਂ ਬਾਅਦ ਕੀ ਹੈਗਾ, ਜਦੋਂ ਮੈਂ ਕੋਈ ਨਵੀਂ ਫਸਲ ਬੀਜਣੀ ਹੁੰਦੀ ਹੈ, ਉਸ ਨੂੰ ਮੈਂ ਕੱਢ ਕੇ ਤੇ ਉਸ ਨੂੰ ਐਜ਼ ਅ ਮਲਚ ਯੂਜ਼ ਕਰਦਾ। ਦੂਸਰਾ, ਉਰੇ ਮੈਂ ਬਹੁਤ ਮੇਰੇ ਕੋਲ ਬਾਇਓਡਾਈਵਰਸਿਟੀ ਹੈਗੀ ਹੈ। ਬਾਇਓਡਾਈਵਰਸਿਟੀ ਦਾ ਮਤਲਬ ਇਹ ਹੈਗਾ ਕਿ ਮੈਂ ਵੱਖ-ਵੱਖ ਤਰ੍ਹਾਂ ਦੇ ਬੂਟੇ ਉਰੇ ਲਗਾਉਣਾ ਹੈਗਾ। ਸੋ ਉਹਨਾਂ ਦੇ ਅਲੱਗ-ਅਲੱਗ ਫੰਕਸ਼ਨ ਹੈਗੇ ਨੇ। ਅਗਰ ਮੈਂ ਗੱਲ ਕਰਾਂ ਕੇਲੇ ਦੀ, ਜਿਵੇਂ ਹੁਣ ਕੇਲਾ ਹੈਗਾ, ਕੇਲਾ ਇੱਕ ਬਹੁਤ ਹੀ ਮੈਜੀਕਲ ਪਲਾਂਟ ਹੈਗਾ। ਜਿੰਨੀ ਵੀ ਸਾਡੀ ਵੇਸਟੇਜ ਹੁੰਦੀ ਹੈ, ਕਿਚਨ ਵੇਸਟੇਜ ਹੁੰਦੀ ਹੈ, ਹੋਰ ਹੈ, ਸੋ ਉਸ ਨੂੰ ਖਾ ਪੀ ਕੇ ਕੇਲਾ ਜਿਹੜਾ ਹੈਗਾ ਉਹ ਬਹੁਤ ਹੀ ਜਲਦੀ ਬਾਇਓਮਾਸ ਦੇ ਦਿੰਦਾ ਹੈਗਾ। ਸੋ ਉਸ ਦੀ ਅਸੀਂ ਮਲਚਿੰਗ ਕਰਦੇ ਹੈਗੇ ਹਾਂ। ਇਸ ਤੋਂ ਇਲਾਵਾ ਮੇਰੇ ਕੋਲੇ ਅਲੱਗ-ਅਲੱਗ ਉਰੇ ਮੈਂ ਮਾਈਕਰੋ ਜ਼ੋਨਸ ਬਣਾਏ ਹੈਗੇ ਨੇ। ਸੋ ਮਾਈਕਰੋ ਜ਼ੋਨਸ ਦੇ ਅੰਦਰ ਮੈਂ ਵੱਖ-ਵੱਖ ਤਰੀਕਿਆਂ ਨਾਲ ਮਲਟੀ ਲੇਅਰਸ ਦੇ ਅੰਦਰ ਟਰੀ ਹੈਗਾ, ਜਿਵੇਂ ਕੈਨੋਪੀ ਹੈਗਾ, ਸ਼ਰਬ ਹੈਗਾ ਜਾਂ ਹਰਬ ਹੈਗਾ, ਰੂਟ ਹੈਗਾ, ਸੋ ਵੱਖ-ਵੱਖ ਲੇਅਰਸ ਯੂਜ਼ ਕਰਕੇ ਮੈਂ ਛੋਟੀਆਂ-ਛੋਟੀਆਂ ਗਿਲਡਸ ਬਣਾਈਆਂ ਹੈਗੀਆਂ। ਸੋ ਮੈਂ ਕੰਪੈਨੀਅਨ ਪਲਾਂਟਿੰਗ ਬਹੁਤ ਯੂਜ਼ ਕਰਦਾ ਹੈਗਾ। ਕੰਪੈਨੀਅਨ ਪਲਾਂਟਿੰਗ ਦਾ ਮਤਲਬ ਇਹ ਹੈਗਾ ਕਿ ਹਰੇਕ ਬੂਟੇ ਦੇ ਨਾਲ ਕੁਛ ਨਾ ਕੁਛ ਇਹੋ ਜਿਹੇ ਬੂਟੇ ਚੱਲਦੇ ਹੈਗੇ ਨੇ ਜੋ ਉਸ ਨੂੰ ਸਪੋਰਟ ਕਰਦੇ ਹੈਗੇ ਆ। ਔਰ ਫਿਰ ਇਸ ਤੋਂ ਇਲਾਵਾ ਜਿੰਨੀ ਵੀ ਸਾਡੀ ਕਿਚਨ ਵੇਸਟ ਬਚਦੀ ਹੈ, ਉਸ ਤੋਂ ਮੈਂ ਬਾਇਓ ਇੰਜਾਈਮਸ ਬਣਾਉਣਾ ਹੈਗਾ। ਬਾਇਓ ਇੰਜਾਈਮਸ ਬਣਾ ਕੇ ਮੈਂ ਉਸ ਨੂੰ ਐਜ਼ ਅ ਉਰੇ ਪੈਸਟ ਰਿਪੈਲੈਂਟ ਜਾਂ ਐਜ਼ ਅ ਫੰਜੀਸਾਈਡ ਵੀ ਯੂਜ਼ ਕਰਦਾ ਹੈਗਾ। ਫਿਰ ਇਸ ਤੋਂ ਇਲਾਵਾ ਉਰੇ ਮੈਂ ਜਿਹੜੇ ਮੇਰੇ ਬੀਜ ਹੈਗੇ ਨੇ, ਸੋ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਜਿਹੜੇ ਬੀਜ ਹੈਗੇ ਨੇ ਉਹ ਵੱਧ ਤੋਂ ਵੱਧ ਦੇਸੀ ਯੂਜ਼ ਕਰਦਾ ਹੈਗਾ ਔਰ ਆਪਣੇ ਬੀਜ ਹਰ ਸਾਲ ਆਪ ਬਚਾ ਕੇ ਉਸ ਦਾ ਇੱਕ ਮੈਂ ਛੋਟਾ ਜਿਹਾ ਸੀਡ ਬੈਂਕ ਬਣਾਇਆ ਹੋਇਆ। ਫਿਰ ਇਸ ਤੋਂ ਇਲਾਵਾ ਉਰੇ ਇੱਕ ਮੇਰੇ ਕੋਲ ਛੋਟੀ ਜਿਹੀ ਨਰਸਰੀ ਹੈਗੀ ਹੈ। ਸੋ ਨਰਸਰੀ, ਸੀਡ ਬੈਂਕਿੰਗ, ਮਲਚਿੰਗ ਦੇ ਜਿਹੜੀਆਂ ਤੁਹਾਡੀਆਂ ਰਿਸੋਰਸਿਸ ਹੈਗੀਆਂ, ਉਸ ਨੂੰ ਇਸ ਤਰੀਕੇ ਨਾਲ ਯੂਜ਼ ਕਰੀਏ ਕਿ ਉਹ ਉਰੇ ਹੀ ਇੱਕ ਦੂਸਰੇ ਨਾਲ ਸਪੋਰਟ ਕਰਕੇ ਵੱਧ ਤੋਂ ਵੱਧ ਤੁਹਾਡੇ ਗਾਰਡਨ ਨੂੰ ਪਾਲਦੀ ਪੋਸ਼ਦੀ ਰਹੇ। ਅਗਰ ਮੈਂ ਨਰਸਰੀ ਦੀ ਗੱਲ ਕਰਾਂ, ਸੋ ਤੁਸੀਂ ਉਰੇ ਦੇਖ ਰਹੇ ਹੈਗੇ ਹੋ ਕਿ ਜਿੱਦਾਂ ਹੁਣ ਮੇਰੇ ਕੋਲੇ ਉਰੇ ਗਾਰਡਨ ਦੇ ਅੰਦਰ ਅੰਗੂਰ ਹੈਗਾ। ਸੋ ਠੰਡ ਦੇ ਅੰਦਰ ਅਸੀਂ ਉਹਦੀ ਪ੍ਰੂਨਿੰਗ ਕੀਤੀ ਸੀ ਤੇ ਉਹਦੀਆਂ ਜਿਹੜੀਆਂ ਕਟਿੰਗਸ ਹੈਗੀਆਂ ਸੀ, ਬਹੁਤ ਸਾਰੀਆਂ ਕਟਿੰਗਸ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਕੂਲ 'ਚ School Edible Gardens Punjab project ਸਾਡਾ ਚੱਲ ਰਿਹਾ ਹੈਗਾ, ਸੋ ਅਸੀਂ ਕਟਿੰਗਸ ਬੱਚਿਆਂ ਨਾਲ ਵੀ ਵੰਡੀਆਂ ਹੈਗੀਆਂ। ਉਰੇ ਮੇਰੇ ਕੋਲ ਐਡੂਸਾ ਪਲਾਂਟ ਹੈਗਾ, ਜਿਹਨੂੰ ਬਾਸਾ ਵੀ ਕਹਿ ਦਿੰਦੇ ਹੈਗੇ ਆ। ਸੋ ਜਿੰਨੀ ਵੀ ਸਾਹ ਵਾਲੀਆਂ ਬਿਮਾਰੀਆਂ ਹੈਗੀਆਂ, ਉਸ ਦੇ ਅੰਦਰ ਯੂਜ਼ ਹੁੰਦਾ। ਫਿਰ ਇਹ ਲੈਮਨ ਗ੍ਰਾਸ ਹੈਗਾ, ਕੁਝ ਮੇਰੇ ਕੋਲ ਮਹਿੰਦੀ ਹੈਗੀ ਹੈ, ਜਿਵੇਂ ਹੁਣ ਉਰੇ ਗਾਰਡਨ ਦੇ ਅੰਦਰ। ਸੋ ਮਹਿੰਦੀ ਦੀਆਂ ਮੇਰੇ ਕੋਲ ਲਗਭਗ ਲਗਭਗ ਐਤਕੀ ਵਾਰੀ 500 ਕਟਿੰਗਸ ਹੈਗੀਆਂ ਸੀ। ਨਰਸਰੀ ਇੱਕ ਬਹੁਤ ਹੀ ਇੰਪੋਰਟੈਂਟ ਕੰਪੋਨੈਂਟ ਹੈਗਾ ਕਿਸੇ ਵੀ ਪਰਮਾਕਲਚਰ ਫਾਰਮ ਦਾ। ਇਸ ਸਮੇਂ ਮੇਰੇ ਕੋਲ ਲਗਭਗ ਉਰੇ 15 ਤੋਂ 20 ਬੂਟਿਆਂ ਦੀ ਨਰਸਰੀ ਹੈਗੀ ਹੈ ਲੈਮਨ। ਦੇਸੀ ਬੀਜ ਦੀ ਬਹੁਤ ਮਹੱਤਤਾ ਹੈਗੀ ਹੈ, ਕਿਉਂਕਿ ਜਿੱਦਾਂ ਹੁਣ ਮੌਸਮ ਵੀ ਤਬਦੀਲ ਹੋ ਰਿਹਾ ਹੈਗਾ ਜਾਂ ਉਰੇ ਕੀੜੇ ਮਕੌੜੇ ਵੀ ਬਹੁਤ ਹੁੰਦੇ ਨੇ, ਸੋ ਜਿਹੜੇ ਦੇਸੀ ਬੀਜ ਹੈਗੇ ਨੇ ਪਰਮਾਕਲਚਰ ਫਾਰਮ ਜਾਂ ਆਰਗੈਨਿਕ ਫਾਰਮਿੰਗ ਦੇ ਅੰਦਰ ਉਹ ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਡ ਕਰਦੇ ਹੈਗੇ ਨੇ। ਸੋ ਲਗਭਗ ਮੈਂ ਜ਼ਿਆਦਾ ਨਹੀਂ ਤਾਂ 30-40 ਕਿਸਮਾਂ ਦੇ ਬੀਜ ਆਪਣੇ ਉਰੇ ਬਚਾਉਣਾ ਹੈਗਾ। ਉਸ ਦੇ ਵਿੱਚ ਬਹੁਤ ਸਾਰੇ ਬੀਜ ਇੱਦਾਂ ਦੇ ਵੀ ਹੈਗੇ ਨੇ ਜੋ ਵੈਸੇ ਤੁਹਾਨੂੰ ਮਾਰਕੀਟ 'ਚ ਨਹੀਂ ਅਵੇਲੇਬਲ ਹੁੰਦੇ। ਅਗਰ ਮੈਂ ਹੁਣ ਗੱਲ ਕਰਾਂ ਜਿਹਨੂੰ ਮਕੋਏ ਕਹਿੰਦੇ ਹੈਗੇ ਆ ਪੰਜਾਬੀ 'ਚ ਜਾਂ ਭਮੋਲਾਂ ਕਹਿੰਦੇ ਹੈਗੇ ਨੇ, ਸੋ ਉਹ ਕੁਦਰਤੀ ਤੌਰ 'ਤੇ ਆਪਣੇ ਆਪ ਹੁੰਦੀਆਂ ਨੇ। ਸੋ ਅਸੀਂ ਉਹਨਾਂ ਦੇ ਬੀਜ ਬਚਾ ਕੇ ਅੱਗੇ ਲੋਕਾਂ ਨੂੰ ਵੰਡ ਰਹੇ ਹੈਗੇ ਹਾਂ। ਐਤਕੀ ਵਾਰ ਅਸੀਂ ਬੱਚਿਆਂ ਨੂੰ ਅਪਰਾਜਿਤਾ, ਜਿਹਨੂੰ ਬਲੂ ਟੀ ਕਹਿੰਦੇ ਹੈਗੇ ਆ, ਉਸ ਦੇ ਬੀਜ ਬਹੁਤ ਜ਼ਿਆਦਾ ਵੰਡੇ ਹੈਗੇ ਨੇ। ਸੋ ਬੰਦੇ ਨੂੰ ਇਹ ਲੱਗਦਾ ਹੈਗਾ ਕਿ ਮੈਂ ਆਪ ਖੇਤੀ ਕਰਦਾ, ਜਦ ਕਿ ਇਹ ਨਹੀਂ ਠੀਕ ਹੈਗੀ ਗੱਲ। ਬਹੁਤ ਸਾਰੇ ਜਿਹੜੇ ਕੀੜੇ ਮਕੌੜੇ ਹੈਗੇ ਨੇ, ਹੁਣ ਜਿੱਦਾਂ ਅਗਰ ਮੈਂ ਕੈਨੇਡਾ ਦੇ ਵੀ ਜੰਗਲਾਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਜਿਹੜੇ ਉੱਥੋਂ ਦੇ ਜੰਗਲ ਹੈਗੇ ਨੇ, ਉਹ ਜਿਹੜੀਆਂ ਕਾਟੋਆਂ ਹੈਗੀਆਂ ਉਹਨਾਂ ਨੇ ਵਿਕਸਿਤ ਕੀਤੇ। ਜਿੱਦਾਂ ਬੰਦੇ ਨੂੰ ਪੈਸਾ ਇਕੱਠਾ ਕਰਨ ਦਾ ਸ਼ੌਂਕ ਹੁੰਦਾ, ਸੋ ਜਿਹੜੀਆਂ ਕਾਟੋਆਂ ਹੈਗੀਆਂ ਉਹ ਬੀਜ ਦੱਬ ਕੇ ਦੇ ਭੁੱਲ ਜਾਂਦੀਆਂ ਹੈਗੀਆਂ ਤੇ ਉਸ ਤੋਂ ਬੂਟੇ ਉੱਗ ਜਾਂਦੇ ਆ। ਸੋ ਬਹੁਤ ਸਾਰੇ ਬੂਟੇ ਮੈਂ ਇੰਟੈਂਸ਼ਨਲੀ ਉਰੇ ਲੈ ਕੇ ਆਇਆ ਤੇ ਬਹੁਤ ਸਾਰੇ ਬੂਟੇ ਆਪਣੇ ਆਪ ਆਏ ਹੈਗੇ ਨੇ। ਜਿੱਦਾਂ ਹੁਣ ਮੈਂ ਗੱਲ ਕਰਾਂ ਜਿਹਨੂੰ ਇੱਕ ਤਿੰਨ ਪੱਤੀਆ ਕਹਿੰਦੇ ਆ ਜਾਂ ਉਹਨੂੰ ਬਟਰਫਲਾਈ ਕਰੀਪਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈਗਾ ਜਾਂ ਓਗਜ਼ੈਲਿਸ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈਗਾ, ਉਹ ਜਿਵੇਂ ਆਪਣੇ ਆਪ ਆਇਆ ਹੈਗਾ। ਫਿਰ ਅਗਰ ਮੈਂ ਚੁਲਾਈ ਦੀ ਗੱਲ ਕਰਾਂ, ਹੁਣ ਗਰਮੀ ਦੀ ਰੁੱਤ ਹੈਗੀ ਹੈ, ਗਰਮੀ ਦੀ ਰੁੱਤ ਸਟਾਰਟ ਹੋ ਗਈ ਹੈ, ਸੋ ਆਪਣੇ ਆਪ ਜਿਹੜੀ ਚੁਲਾਈ ਹੈਗੀ ਆਪਣੇ ਆਪ ਉੱਗਿਆ। ਸੋ ਅਗਰ ਤੁਸੀਂ ਉਰੇ ਦੇਖੋਗੇ, ਸੋ ਕੇਲੇ ਦੇ ਨੀਚੇ ਮੈਂ ਉਰੇ ਆਹ ਪੁਦੀਨਾ ਉੱਗ ਰਿਹਾ ਮੇਰਾ, ਟਮਾਟਰ ਉੱਗ ਰਿਹਾ ਹੈਗਾ। ਸੋ ਇਹ ਲੈਮਨ ਘਾਹ ਦਾ ਬੂਟਾ ਹੈਗਾ, ਇਹ ਰੋਜ਼ਮੈਰੀ ਹੈਗੀ ਹੈ। ਸੋ ਇਹ ਜਿਵੇਂ ਹੁਣ ਮੈਂ ਉਰੇ ਇਹ ਇੱਕ ਬੈਂਗਣ ਦਾ ਬੂਟਾ ਉੱਗ ਰਿਹਾ ਹੈਗਾ। ਸੋ ਇਸ ਤੋਂ ਬਾਅਦ ਮੈਂ ਗਿਲਡ ਬਣਾਈ ਹੈਗੀ ਹੈ। ਸੋ ਕੇਲੇ ਦੇ ਨਾਲ ਜਿਵੇਂ ਹੁਣ ਮੈਨੂੰ ਪਤਾ ਹੈਗਾ ਉਰੇ ਕੁਝ ਅਰਬੀ ਦੇ ਬੂਟੇ ਵੀ ਹੈਗੇ ਆ ਪਿੱਛੇ। ਸੋ ਅਰਬੀ ਨੇ ਕੀ ਹੈਗਾ ਕਿ ਉੱਪਰ ਚਲੇ ਜਾਣਾ ਹੈਗਾ, ਹਲਦੀ ਉਸ ਤੋਂ ਨੀਚੇ ਰਹਿਣੀ ਹੈ। ਹੁਣ ਹਲਦੀ ਦਾ ਸੀਜ਼ਨ ਹੈਗਾ, ਜਿੱਦਾਂ ਹੁਣ ਆਪਾਂ ਅਪ੍ਰੈਲ ਦਾ ਮਹੀਨਾ ਸਟਾਰਟ ਹੋ ਗਿਆ, ਸੋ ਉਰੇ ਮੈਂ ਹਲਦੀ ਵੀ ਲਗਾਈ ਹੈਗੀ ਆ। ਸੋ ਅਗਰ ਤੁਸੀਂ 2-3 ਮਹੀਨਿਆਂ ਬਾਅਦ ਆ ਕੇ ਦੇਖੋਗੇ ਤਾਂ ਉਰੇ ਹਲਦੀ ਹੋਏਗੀ, ਉਰੇ ਪੁਦੀਨਾ ਹੋਏਗਾ ਤੇ ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਇਹ ਮੰਨ ਕੇ ਚਲੋ ਠੰਡ ਦੇ ਅੰਦਰ ਕਮ ਸੇ ਕਮ 20 ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ, ਗਾਜਰ, ਮੂਲੀ, ਸ਼ਲਗਮ, ਚੁਕੰਦਰ, ਫਿਰ ਪੱਤੇਦਾਰ ਸਬਜ਼ੀਆਂ ਬਹੁਤ ਹੁੰਦੀਆਂ ਜਾਂ ਹੋਰ ਮੇਰੇ ਕੋਲ ਹਰਬਲ ਪਲਾਂਟਸ ਬਹੁਤ ਹੈਗੇ ਨੇ। ਮੇਰੇ ਕੋਲ ਗਿਲੋਏ ਹੈਗੀ ਹੈ ਉਰੇ, ਐਲੋਵੇਰਾ ਹੈਗਾ, ਲੈਮਨ ਗ੍ਰਾਸ ਹੈਗਾ, ਫਿਰ ਇਸ ਤੋਂ ਇਲਾਵਾ ਮਰੂਆ ਹੈਗਾ, ਤੁਲਸੀ ਹੈਗੀ ਹੈ। ਤੁਲਸੀ 'ਚ ਵੀ ਮੇਰੇ ਕੋਲੇ ਤਿੰਨ ਚਾਰ ਪ੍ਰਕਾਰ ਦੀ ਤੁਲਸੀ ਹੈਗੀ ਸੀ। ਫਿਰ ਹੁਣ ਜਿਵੇਂ ਗਰਮੀ ਸਟਾਰਟ ਹੋ ਗਈ ਹੈ ਤਾਂ ਮੇਰੇ ਕੋਲੇ ਗਰਮੀ ਵਾਲਾ ਪਾਲਕ ਹੈਗਾ, ਜਿਹਨੂੰ ਮੈਲਾਬਾਰ ਸਪਿਨਚ ਕਹਿੰਦੇ ਹੈਗੇ ਨੇ। ਸੋ ਉਹਦੀ ਮੇਰੇ ਕੋਲੇ ਬੱਲ ਹੈਗੀ ਹੈ। ਫਿਰ ਕਾਲਮੀ ਸਾਗ ਹੈਗਾ, ਜਿਵੇਂ ਤੁਸੀਂ ਉਹ ਬੂਟਾ ਦੇਖੋਗੇ, ਅਗਰ ਮੈਂ ਗੱਲ ਕਰਾਂ, ਸੋ ਇਹ ਜਿਹੜਾ ਕਾਲਮੀ ਸਾਗ ਦਾ ਬੂਟਾ ਹੈਗਾ, ਜਿਸ ਨੂੰ ਅੰਗਰੇਜ਼ੀ 'ਚ ਇੱਕ ਇਪੋਮੀਆ ਵੀ ਕਹਿੰਦੇ ਹੈਗੇ ਨੇ, ਤੇ ਉਹ ਇਹ ਹੁਣ ਪੂਰਾ ਫੈਲ ਜਾਣਾ ਹੈਗਾ। ਤੁਸੀਂ ਦੇਖ ਰਹੇ ਹੈਗੇ ਹੋ, ਇਹ ਕੜੀ ਪੱਤਾ ਹੈਗਾ, ਉਹ ਲੌਂਗ ਦਾ ਬੂਟਾ ਹੈਗਾ। ਫਿਰ ਮੈਂ ਉੱਥੇ ਤੇਜ਼ ਪੱਤਾ ਵੀ ਲਗਾਇਆ ਹੋਇਆ। ਤੇ ਫਿਰ ਮੈਰੀਗੋਲਡ ਮੇਰੇ ਕੋਲ ਹਰ ਸੀਜ਼ਨ 'ਚ ਰਹਿੰਦਾ ਹੈਗਾ। ਤੇ ਹੁਣ ਮੈਨੂੰ ਪਤਾ ਕਿ ਹਲਦੀ ਜਿਹੜੀ ਹੈਗੀ ਹੈ, ਅਰਬੀ ਹੈਗੀ ਹੈ, ਉਸ ਨੂੰ ਛਾਂ ਚਾਹੀਦੀ ਹੈਗੀ ਹੈ, ਸੋ ਉਹ ਮੈਂ ਉਹਦੇ ਨੀਚੇ ਲਗਾਇਆ। ਸੋ ਇੱਦਾਂ ਮੈਂ ਮਲਟੀ ਲੇਅਰ ਦੇ ਅੰਦਰ ਕੰਪੈਨੀਅਨ ਪਲਾਂਟਿੰਗ ਜਾਂ ਪਰਮਾਕਲਚਰ ਡਿਜ਼ਾਈਨਸ ਯੂਜ਼ ਕਰਕੇ ਘੱਟ ਸਪੇਸ ਦੇ ਅੰਦਰ ਵੱਧ ਤੋਂ ਵੱਧ ਚੀਜ਼ਾਂ ਗਰੋ ਕਰਦਾ। ਮੈਂ ਤਾਂ 100 ਲਾਇਆ ਹੈਗਾ। ਮੈਂ ਤਾਂ ਮਤਲਬ ਤੁਸੀਂ ਇੰਟਰਨੈਟ 'ਤੇ ਅਗਰ ਦੇਖੋਗੇ, ਇੱਕ ਬੰਦਾ ਬੈਂਗਲੌਰ ਦਾ ਇਹੋ ਜਿਹਾ ਹੈਗਾ ਕਿ ਉਹਨੇ ਆਪਦੇ ਛੱਤ ਦੇ ਉੱਤੇ ਹੀ 300 ਤੋਂ ਵੱਧ ਬੂਟੇ ਲਾਏ ਹੋਏ ਹੈ। ਬਹੁਤ ਸਾਰੇ ਪੰਛੀ ਅਗਰ ਤੁਸੀਂ ਸਵੇਰੇ ਜਾਂ ਸ਼ਾਮ ਨੂੰ ਆਉਂਗੇ, ਜਿੱਦਾਂ ਹੁਣ ਵੀ ਤੁਸੀਂ ਦੇਖ ਰਹੇ ਹੋ, ਸੌਂਗ ਬਰਡ ਹੈਗਾ ਜਿਹੜਾ ਇਹ ਚਹਿਚਹਾ ਰਿਹਾ ਹੈਗਾ। ਬਹੁਤ ਸਾਰੇ ਉਰੇ ਪੰਛੀ ਵੀ ਆਪਣੇ ਆਪ ਆਉਂਦੇ ਹੈਗੇ ਨੇ। ਸ਼ੁਰੂ 'ਚ ਜਦੋਂ ਫੂਡ ਫੋਰੈਸਟ ਬਣਾਉਣਾ ਹੈਗਾ ਆਪਾਂ, ਜਿਵੇਂ ਹੁਣ ਕੇਲਾ ਹੈਗਾ, ਪਪੀਤਾ ਹੈਗਾ, ਅਰਬੀ ਹੈਗੀ ਹੈ, ਹਲਦੀ ਹੈਗੀ ਹੈ, ਜੋ ਜਿਹੜੀਆਂ ਰੂਟ ਟਿਊਬਰ ਕ੍ਰੌਪਸ ਹੈਗੀਆਂ, ਸੋ ਇਹ ਬਹੁਤ ਜਲਦੀ ਸ਼ੁਰੂ ਸ਼ੁਰੂ 'ਚ ਪਨਪਦੀਆਂ ਹੈਗੀਆਂ। ਦੇਖ, ਜਿਵੇਂ ਇਹ ਫਾਲਸਾ ਦਾ ਬੂਟਾ ਮੈਂ ਪਿਛਲੇ ਤੋਂ ਪਿਛਲੇ ਸਾਲ ਲਗਾਇਆ ਹੈਗਾ ਸੀ। ਸੋ ਇਸ ਸਮੇਂ ਫਾਲਸੇ 'ਤੇ ਕਮ ਸੇ ਕਮ 2000 ਫਾਲਸਾ ਲੱਗਿਆ ਹੋਇਆ। ਫਾਲਸਾ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਤਾਂ ਹੁਣ ਜਿਵੇਂ ਕਰੌਂਦਾ ਹੈਗਾ, ਸੋ ਕਰੌਂਦਾ ਇੱਕ ਬਹੁਤ ਹੀ ਗੁਣਕਾਰੀ ਬੂਟਾ ਹੈਗਾ। ਸੋ ਕਿਸਾਨਾਂ ਦੇ ਨਾਲ ਦਾ ਅਸੀਂ ਇਸ ਨੂੰ ਲਾਈਵ ਫੈਂਸ ਦੇ ਤੌਰ 'ਤੇ, ਕਿਉਂਕਿ ਇਹ ਕੰਡਿਆਂ ਵਾਲਾ ਹੁੰਦਾ, ਸੋ ਅਸੀਂ ਬਾੜ ਦੇ ਤੌਰ 'ਤੇ ਇਹਨੂੰ ਯੂਜ਼ ਕਰਵਾ ਰਹੇ ਹੈਗੇ ਹਾਂ। ਉਰੇ ਵੀ ਇਹ ਬਹੁਤ ਸਾਰਾ ਫਲਾਰਿੰਗ 'ਚ ਆਉਂਦਾ ਹੈਗਾ, ਲਗਭਗ ਜਦੋਂ ਅਗਸਤ ਸਤੰਬਰ ਦੇ ਮਹੀਨੇ ਦੇ ਅੰਦਰ ਇਹ ਫੁੱਲ ਤੇ ਫਲ ਆਉਂਦਾ ਹੈਗਾ। ਤੇ ਇਸ ਤੋਂ ਇਲਾਵਾ ਅਗਰ ਮੈਂ ਗੱਲ ਕਰਾਂ ਉਰੇ ਜਿਵੇਂ ਮੇਰੇ ਕੋਲੇ ਇਹ ਮਹਿੰਦੀ ਹੈਗੀ ਹੈ, ਸੋ ਮਹਿੰਦੀ ਨੂੰ ਅਸੀਂ ਨਹਾਉਣ ਧੋਣ 'ਚ ਆਪਣੇ ਯੂਜ਼ ਕਰਦੇ ਹੈਗੇ ਹਾਂ। ਇਸ ਦਾ ਪਾਣੀ ਉਬਾਲ ਕੇ ਬਾਲਾਂ ਨੂੰ ਧੋਣ ਦੇ ਕੰਮ ਆਉਂਦਾ। ਸੋ ਇਸ ਦੇ ਨੀਚੇ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਮਧੂਮੱਖੀ ਵੀ ਹੈਗੀ ਆ। ਸੋ ਅਗਰ ਮੈਂ ਗੱਲ ਕਰਾਂ, ਇਹ ਅੰਜੀਰ ਹੈਗੀ ਆ ਮੇਰੇ ਕੋਲੇ। ਸੋ ਆਹ ਤੁਸੀਂ ਦੇਖੋਗੇ ਕਿ ਹੁਣ ਇਹ ਅੰਜੀਰ ਲੱਗਣੀ ਸਟਾਰਟ ਹੋ ਗਈ ਹੈ। ਸੋ ਇੱਕ ਛੋਟਾ ਜਿਹਾ ਉਰੇ ਮੈਂ ਨਾ ਇੱਕ ਗਿਲਡ ਬਣਾਇਆ ਹੋਇਆ ਹੈ। ਗਿਲਡ ਦਾ ਮਤਲਬ ਇਹ ਹੈਗਾ ਕਿ ਬਹੁਤ ਸਾਰੇ ਬੂਟੇ ਇਸ ਫਾਰਮ 'ਚ ਲਗਾਏ ਹੋਏ ਨੇ ਕਿ ਉਹ ਆਪਣੇ ਆਪ ਨੂੰ ਸਪੋਰਟ ਕਰਦੇ। ਇਹ ਆਰਟੀਮੀਜ਼ੀਆ ਹੈਗਾ। ਆਰਟੀਮੀਜ਼ੀਆ ਇੱਕ ਉਹ ਪਲਾਂਟ ਹੁੰਦਾ, ਇਹ ਮੈਡੀਸਨਲ ਪਲਾਂਟ ਹੈਗਾ। ਸੋ ਇਸ ਦੇ ਪੱਤਿਆਂ ਦਾ ਕਾੜ੍ਹਾ ਜਿਹੜਾ ਹੈਗਾ, ਉਹ ਡੇਂਗੂ, ਮਲੇਰੀਆ ਉਸ ਦੇ ਅੰਦਰ ਹੀ। ਫਿਰ ਇਹ ਜਿਹੜਾ ਮਕੋਏ ਜਿਹਨੂੰ ਕਹਿੰਦੇ ਹੈਗੇ ਆ, ਜਾਂ ਇਸ ਨੂੰ ਭਮੋਲਾ ਵੀ ਕਹਿ ਦਿੰਦੇ ਹੈਗੇ ਆ ਪੰਜਾਬੀ 'ਚ। ਸੋ ਇਹ ਭਮੋਲਾ ਹੈਗੀਆਂ। ਤੇ ਜੇ ਮੈਂ ਤੁਹਾਨੂੰ ਇਹਦਾ ਫਰੂਟ ਦਿਖਾਵਾਂ, ਇਹਦੇ ਪੱਤਿਆਂ ਦੀ ਵੀ ਸਬਜ਼ੀ ਬਣਦੀ ਹੈ, ਪਲੱਸ ਇਹ ਜਿਹੜੇ ਇਹਦੇ ਫਲ ਹੈਗੇ ਨੇ। ਸੋ ਇਹ ਮਤਲਬ ਖਾਣ 'ਚ ਵੀ ਬਹੁਤ ਟੇਸਟੀ ਹੁੰਦੇ ਆ, ਪਲੱਸ ਜਿਹਨੂੰ ਨੀਂਦ ਨਾ ਆਉਂਦੀ ਹੋਵੇ, ਸੋ ਉਸ ਲਈ ਇਹ ਮੈਡੀਸਨ ਦਾ ਵੀ ਕੰਮ ਕਰਦਾ। ਫਿਰ ਆਪਾਂ ਹੁਣ ਅੰਗੂਰਾਂ ਦੇ ਨੀਚੇ ਖੜ੍ਹੇ ਹੈਗੇ ਹਾਂ ਤੇ ਤੁਸੀਂ ਦੇਖ ਰਹੇ ਹੋ ਕਿ ਅੰਗੂਰ ਦੀ ਕਿੰਨੀ ਫਲਾਰਿੰਗ ਹੈਗੀ ਹੈ। ਸੋ ਇੱਕ ਸੋਹਣੀ ਗੱਲ ਇਹ ਹੈਗੀ ਹੈ ਕਿ ਹੁਣ ਜਿਵੇਂ ਆਪਾਂ ਭਰਿੰਡਾਂ ਦੀ ਗੱਲ ਕਰੀਏ, ਸੋ ਇਹ ਇੱਕ ਇੰਨਾ ਸੋਹਣਾ ਈਕੋਸਿਸਟਮ ਬਣਿਆ ਹੋਇਆ। ਅਗਰ ਮੈਂ ਉੱਥੇ ਦੇਖਾਂ ਤਾਂ ਉੱਥੇ ਕਿਸੇ ਪੰਛੀ ਦਾ ਆਲ੍ਹਣਾ ਹੈਗਾ ਸੀ, ਉਰੇ ਭਰਿੰਡਾਂ ਦਾ ਛੱਤਾ ਲੱਗਿਆ ਹੈਗਾ ਸੀ।
ਸੋ ਮਧੂਮੱਖੀਆਂ ਵੀ ਹੈਗੀਆਂ, ਭਰਿੰਡਾਂ ਵੀ ਹੈਗੀਆਂ। ਇਹ ਅੰਗੂਰ ਦੀ ਬੱਲ ਹੈਗੀ, ਇਹ ਨਿੰਮ ਹੈਗਾ, ਫਿਰ ਇਹ ਸੋਆ ਹੈਗਾ ਜਿਹਨੂੰ ਦਿਲ ਕਹਿੰਦੇ ਆ। ਸੋ ਵਾਤ ਜਿਹੜਾ ਹੈਗਾ ਪਸ਼ੂਆਂ ਲਈ ਵੀ ਜਿਹੜਾ ਅਫਾਰਾਪਨ ਆਉਂਦਾ ਹੈਗਾ, ਉਸ 'ਚ ਵੀ ਇਹ ਯੂਜ਼ ਹੁੰਦਾ ਸੀ, ਮੈਡੀਸਨਲ ਪਲਾਂਟ ਹੈਗਾ। ਤੇ ਇਹਦੀ ਭਾਜੀ ਆਪਾਂ ਠੰਡ ਦੇ ਅੰਦਰ ਆਲੂ ਦੇ ਸੋਆ ਦੀ ਸਬਜ਼ੀ ਬੜੀ ਮਸ਼ਹੂਰ ਹੈਗੀ ਆ ਬਿਹਾਰ ਦੇ ਜਾਂ ਜਿਹੜੇ ਹੋਰ ਜਿਹੜੇ ਟਰਾਈਬਲ ਬੈਲਟਸ ਹੈਗੇ। ਫਿਰ ਗੱਲ ਕਰਾਂ ਮੈਂ ਮਰੂਆ ਹੈਗਾ ਜਾਂ ਉਰੇ ਮੇਰੇ ਕੋਲ ਇਹ ਅਸ਼ਵਗੰਧਾ ਹੈਗਾ। ਹੁਣ ਇਹ ਮੈਂ ਨਹੀਂ ਲਗਾਇਆ ਹੈਗਾ, ਸੋ ਇਹ ਆਪਣੇ ਆਪ ਆਇਆ ਹੈਗਾ। ਸੋ ਉਰੇ ਮੈਂ ਕੁਝ ਮਿਰਚ ਲਗਾਤੀ ਹੈਗੀ ਹੈ, ਇਹਦੇ ਆਲੇ ਦੁਆਲੇ ਮੈਂ ਤਿੰਨ ਚਾਰ ਬੂਟੇ ਮਿਰਚਾਂ ਦੇ ਲਾਏ ਹੈਗੇ ਨੇ। ਆ ਉਰੇ ਗੇਂਦਾ ਲਗਾਇਆ ਹੈਗਾ। ਸੋ ਜੰਗਲ ਦੇ ਅੰਦਰ ਇਹ ਨਹੀਂ ਹੈ ਹੁੰਦਾ ਕਿ ਮੰਨ ਲਓ ਅਗਰ ਮੈਂ ਗੱਲ ਕਵਾਂ ਕਿ ਇੱਕੋ ਹੀ ਜਗ੍ਹਾ ਤੇ ਇੱਕ ਤਰ੍ਹਾਂ ਦੇ ਬੂਟੇ ਆ, ਦੂਸਰੀ ਜਗ੍ਹਾ ਤੇ ਦੂਸਰੀ ਤਰ੍ਹਾਂ ਦੇ ਬੂਟੇ ਆ। ਜੰਗਲ ਦੇ ਅੰਦਰ ਕੀ ਹੁੰਦਾ, ਸਕੈਟਰਡ ਹੁੰਦਾ। ਸੋ ਅਗਰ ਤੁਸੀਂ ਇਹ ਪੂਰੇ ਜੰਗਲ ਨੂੰ ਦੇਖੋਗੇ ਜਾਂ ਪੂਰੇ ਮੇਰੇ ਗਾਰਡਨ ਨੂੰ ਦੇਖੋਗੇ, ਕਈ ਵਾਰ ਤੁਹਾਨੂੰ ਸਮਝ ਨਹੀਂ ਆਏਗਾ, ਤੁਹਾਨੂੰ ਇਹ ਲੱਗੇਗਾ ਕਿ ਯਾਰ ਇਹ ਕੀ ਕੱਖ ਪਰੱਲਾ ਹੋ ਰਿਹਾ। ਪਰੰਤੂ ਇਹ ਇਸ ਦੇ ਪਿੱਛੇ ਬਹੁਤ ਥੋਟ ਪ੍ਰੋਸੈਸ ਜਾਂ ਇਸ ਦੇ ਪਿੱਛੇ ਬਹੁਤ ਪਲੈਨਿੰਗ ਹੁੰਦੀ ਹੈ ਜੋ ਅਸੀਂ ਉਰੇ ਲਗਾਣੇ ਹੈਗੇ। ਕਹਿਣਾ ਚਾਹੁੰਦਾ ਜੀ ਕਿ ਖਾਣਾ ਪੀਣਾ ਜਿਹੜਾ ਗਰੋ ਕਰਨਾ ਹੈਗਾ, ਹਰੇਕ ਬੰਦੇ ਨੂੰ ਆਪਣਾ ਜ਼ਰੂਰ ਥੋੜ੍ਹਾ ਬਹੁਤ ਖਾਣਾ ਪੀਣਾ ਗਰੋ ਕਰਨਾ ਚਾਹੀਦਾ ਹੈਗਾ। ਤੇ ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਕੋਲ ਅਗਰ ਕੋਈ ਛੋਟਾ ਮੋਟਾ ਪਲੋਟ ਹੋਏਗਾ ਜਾਂ ਜ਼ਮੀਨ ਹੋਏਗੀ ਤਾਂ ਹੀ ਤੁਸੀਂ ਖਾਣਾ ਪੀਣਾ ਆਪਣਾ ਗਰੋ ਕਰ ਸਕਦੇ ਹੈਗੇ ਹੋ। ਤੁਸੀਂ ਇਨਫੈਕਟ ਕੰਟੇਨਰ ਗਾਰਡਨਿੰਗ ਦੇ ਥਰੂ ਵੀ ਆਪਣੇ ਛੱਤ ਦੇ ਉੱਤੇ ਜਾਂ ਆਪਣੇ ਘਰ ਦੇ ਵਿੱਚ ਇੱਦਾਂ ਦਾ ਇੱਕ ਛੋਟਾ ਜਿਹਾ ਜੰਗਲ ਬਣਾ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਆਰਾਮ ਨਾਲ 50-60 ਬੂਟੇ ਤਾਂ ਬੜੇ ਆਰਾਮ ਨਾਲ ਤੁਸੀਂ ਮੈਡੀਸਨਲ ਬੂਟੇ ਜਾਂ ਸਬਜ਼ੀਆਂ ਵਾਲੇ ਜਾਂ ਕੁਝ ਫਰੂਟ ਪਲਾਂਟਸ ਹੈਗੇ ਤੁਸੀਂ ਗਰੋ ਕਰ ਸਕਦੇ ਹੋ। ਫੂਡ ਜੰਗਲ ਗਰੋ ਕਰਨ ਲਈ ਇਹ ਨਹੀਂ ਹੈਗਾ ਕਿ ਤੁਹਾਨੂੰ ਬਹੁਤ ਸਾਰੀ ਮਿਹਨਤ ਕਰਨੀ ਪੈਣੀ ਹੈਗੀ ਹੈ। ਸਿਰਫ ਤੁਹਾਨੂੰ ਇੱਕ ਪੈਸ਼ਨ, ਤੁਹਾਡਾ ਸ਼ੌਂਕ ਹੋਣਾ ਚਾਹੀਦਾ, ਪਲੱਸ ਤੁਹਾਡਾ ਕਿਤੇ ਹਫਤੇ 'ਚ ਤੁਹਾਨੂੰ ਕੋਈ 10-15 ਮਿੰਟ ਦਾ ਟਾਈਮ ਹੋਵੇ ਜਾਂ ਡੇਲੀ ਤੁਸੀਂ 5-7 ਮਿੰਟ ਦੇ ਕੇ, ਸੋ ਇੰਨੀ ਕੁ ਮੇਨਟੇਨੈਂਸ ਦੀ ਲੋੜ ਪੈਂਦੀ ਹੈਗੀ ਹੈ। ਧੰਨਵਾਦ।